Girlfriend boyfriend visa. ਦੋਸਤੋ, ਅਸੀਂ ਆਸਟ੍ਰੇਲੀਆ ਦਾ ਗਰਲਫ੍ਰੈਂਡ ਬॉयਫ੍ਰੈਂਡ ਵੀਜ਼ਾ ਲੈ ਕੇ ਆਏ ਹਾਂ। ਪਿੱਛੇ ਜਿਹੇ ਅਸੀਂ ਰਿਜ਼ਲਟ ਵੀ ਬਹੁਤ ਲਏ ਆ। ਤੁਸੀਂ ਸਾਡੇ ਸਪੀਕਰ ਸਿੰਘ ਯੂਐਲਓ ਤੇ ਯੂਐਲਓ ਐਜੂਕੇਸ਼ਨ ਤੇ ਦੋਨਾਂ ਤੇ ਇੰਸਟਾਗ੍ਰਾਮ ਤੁਸੀਂ ਚੈੱਕ ਕਰ ਸਕਦੇ ਹੋ। ਅਸੀਂ ਉੱਥੇ ਵੀਜ਼ਾ ਦੇ ਟਿਊਟੋਰੀਅਲ ਹੈਗੇ ਆ, ਅਸੀਂ ਉੱਥੇ ਪਾਏ ਹੋਏ ਆ, ਟੈਸਟੀਮੋਨੀਅਲਸ ਅਸੀਂ ਪਾਏ ਹੋਏ ਆ ਜਿਹੜੇ ਕਿ ਗਰਲਫ੍ਰੈਂਡ ਬॉयਫ੍ਰੈਂਡ ਦੇ ਰਿਲੇਟਡ ਹੈਗੇ ਆ। ਤੇ ਦੋਸਤੋ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜੇ ਤੁਸੀਂ ਵੀ ਗਰਲਫ੍ਰੈਂਡ ਬॉयਫ੍ਰੈਂਡ ਵੀਜ਼ਾ ਤੇ ਜਾਣਾ ਚਾਹੁੰਦੇ ਹੋ ਕਿ ਤੁਹਾਨੂੰ ਕਰਨਾ ਕੀ ਪੈਣਾ, ਇਸ ਵੀਡੀਓ ਦੇ ਵਿੱਚ ਐਂਡ ਤੱਕ ਬਣੇ ਰਹੋ, ਤੁਹਾਨੂੰ ਪਤਾ ਲੱਗ ਜਾਊਗਾ। ਸਭ ਤੋਂ ਪਹਿਲਾਂ ਚੈਨਲ ਨੂੰ Subscribe ਕਰ ਲਓ ਯੂਐਲਓ ਐਜੂਕੇਸ਼ਨ ਨੂੰ, ਸੋ that ਕਿ ਜਦੋਂ ਵੀ ਕੋਈ ਨਵਾਂ ਵੀਜ਼ਾ ਜਾਂ ਨਵੀਂ ਕੋਈ ਅਪਡੇਟ ਲੈ ਕੇ ਆਈਏ, ਤੁਹਾਨੂੰ ਪਹਿਲੇ ਨੰਬਰ ਤੇ ਪਤਾ ਚੱਲ ਜਾਵੇ। ਤਾਂ ਦੋਸਤੋ, ਜਦੋਂ ਵੀ ਤੁਸੀਂ ਮਤਲਬ ਆਪਣਾ ਵੀਜ਼ਾ ਅਪਲਾਈ ਕਰਨਾ ਹੈ, ਖਾਸ ਕਰਕੇ ਗਰਲਫ੍ਰੈਂਡ ਬॉयਫ੍ਰੈਂਡ ਵੀਜ਼ਾ ਆਸਟ੍ਰੇਲੀਆ ਦਾ, ਆਸਟ੍ਰੇਲੀਆ ਦਾ ਸਟੱਡੀ ਵੀਜ਼ਾ ਲੈਣਾ ਬਹੁਤ ਔਖਾ ਹੈ। ਵੈਸੇ ਬਹੁਤ ਹੀ ਤਸੱਲੀਆਂ ਕਰਵਾਉਂਦੀ ਆ ਆਪਣੀਆਂ ਜਦੋਂ ਆਪਾਂ ਵੀਜ਼ਾ ਲੈਣਾ ਹੋਵੇ। ਬਟ ਅਸੀਂ ਲੈ ਕੇ ਆਏ ਹਾਂ ਗਰਲਫ੍ਰੈਂਡ ਬॉयਫ੍ਰੈਂਡ ਵੀਜ਼ਾ। ਅਸੀਂ ਰੀਸੈਂਟਲੀ ਬਹੁਤ ਐਪਲੀਕੇਸ਼ਨ ਪਾਈਆਂ ਸੀ, ਸਾਨੂੰ ਰਿਜ਼ਲਟ ਵੀ ਚੰਗੇ ਮਿਲੇ ਆ। ਤੇ ਦੋਸਤੋ, ਜੇ ਤੁਸੀਂ ਵੀ ਅਪਲਾਈ ਕਰਨਾ ਤਾਂ ਘਰੇ ਨਾ ਬੈਠੇ ਰਹੋ, ਫੋਨ ਚੱਕੋ, ਨੰਬਰ ਥੱਲੇ ਫਲੈਸ਼ ਹੋ ਰਿਹਾ, ਕਾਲ ਕਰਕੇ ਸਾਰਾ ਪ੍ਰੋਸੈਸ ਸਮਝ ਲਓ। ਇੱਕ ਵਾਰ ਆਫਿਸ ਆ ਜਾਓ, ਮੈਂ ਤੁਹਾਨੂੰ ਮੋਟਾ ਮੋਟਾ ਜਿਹਾ ਦੱਸ ਦੇਣਾ ਤੁਸੀਂ ਕਰਨਾ ਕੀ ਹੈਗਾ। ਇੱਕ ਸਪਾਂਸਰ ਲੈਟਰ ਮੰਗਵਾਉਣੀ ਹੈ ਤੁਸੀਂ ਆਪਣੀ ਗਰਲਫ੍ਰੈਂਡ ਜਾਂ ਬॉयਫ੍ਰੈਂਡ ਵੱਲੋਂ ਜਿਹੜਾ ਆਸਟ੍ਰੇਲੀਆ ਬੈਠਾ ਹੋਇਆ, ਚਾਹੇ ਉਹ ਪੜ੍ਹ ਰਿਹਾ, ਚਾਹੇ ਉਹ ਵਰਕ ਪਰਮਿਟ ਤੇ ਆ, ਚਾਹੇ ਉਹ ਪੀਆਰ ਹੈ। ਆਪਣਾ ਫੋਨ ਚੱਕੋ, ਉਹਨੂੰ ਕਾਲ ਕਰੋ, ਉਹਨੂੰ ਪੁੱਛੋ ਕਿ ਮੈਨੂੰ ਸਪਾਂਸਰ ਲੈਟਰ ਤੁਸੀਂ ਕਦੋਂ ਭੇਜੋਗੇ। ਸਪਾਂਸਰ ਲੈਟਰ ਲੈ ਕੇ ਤੁਸੀਂ ਸਾਡੇ ਆਫਿਸ ਆਓ, ਮੋਗਾ, ਮੋਹਾਲੀ, ਜੀਰਾ, ਧਰਮਕੋਟ। ਆਪਾਂ ਤੁਹਾਡੀ ਪ੍ਰੋਫਾਈਲ ਦੇ ਉੱਪਰ ਗੱਲਬਾਤ ਕਰਾਂਗੇ, ਬੈਠਾਂਗੇ, ਡਿਸਕਸ ਕਰਾਂਗੇ ਕਿਵੇਂ ਅਪਲਾਈ ਹੋ ਸਕਦਾ, ਕਿਵੇਂ ਨਹੀਂ ਅਪਲਾਈ ਹੋਣਾ, ਜਾਂ ਕਿਹੜੀ ਜਗ੍ਹਾ ਕਰਨਾ ਜਾਂ ਕਿਵੇਂ ਕਰਨਾ ਅਪਲਾਈ, ਕੀ ਆਪਣਾ ਪ੍ਰੋਸੀਜਰ ਬਣੂਗਾ, ਡਾਕੂਮੈਂਟਸ ਕਿਹੜੇ ਕਿਹੜੇ ਚਾਹੀਦੇ ਆ, ਫੰਡ ਕਿੰਨੇ ਚਾਹੀਦੇ ਆ, ਸਪਾਂਸਰ ਉੱਥੇ ਕਿਹੜੇ ਸਟੇਟਸ 'ਤੇ ਹੋਣਾ ਚਾਹੀਦਾ, ਤੁਹਾਡੇ ਰਿਲੇਸ਼ਨਸ਼ਿਪ ਪ੍ਰੂਫਸ ਕਿਹੜੇ ਕਿਹੜੇ ਲੱਗਣੇ ਆ। ਬਟ ਇੱਕ ਗੱਲ ਧਿਆਨ 'ਚ ਰੱਖਿਓ, ਜੇ ਤੁਸੀਂ IELTS PTE ਨਹੀਂ ਵੀ ਕੀਤੀ ਹੋਈ, ਤੁਹਾਡੀ ਪ੍ਰੋਫਾਈਲ ਦੇ ਵਿੱਚ ਗੈਪ ਵੀ ਹੈਗਾ, ਤਾਂ ਵੀ ਤੁਸੀਂ ਆਸਟ੍ਰੇਲੀਆ ਜਾ ਸਕਦੇ ਹੋ। ਕਰਨਾ ਕੀ ਹੈ, ਥੱਲੇ ਨੰਬਰ ਫਲੈਸ਼ ਹੋ ਰਹੀ ਹੈ, ਤੁਸੀਂ ਕਾਲ ਕਰਨੀ ਉਹਨਾਂ ਨੰਬਰਾਂ 'ਤੇ, ਪੁੱਛਣਾ ਪ੍ਰੋਸੈਸ ਸਾਰਾ, ਤੁਹਾਨੂੰ ਪ੍ਰੋਸੈਸ ਸਮਝਾ ਦੇਣਗੇ ਫੋਨ 'ਤੇ। ਜੇ ਫੋਨ 'ਤੇ ਨਾ ਸਮਝ ਲੱਗੀ, ਸਿੱਧਾ ਤੁਸੀਂ ਆਫਿਸ ਵੀ ਵਿਜ਼ਿਟ ਕਰ ਸਕਦੇ ਹੋ, ਮੋਗਾ, ਮੋਹਾਲੀ, ਜੀਰਾ, ਧਰਮਕੋਟ। ਜੇ ਤੁਸੀਂ IELTS ਨਹੀਂ ਕੀਤੀ, ਪੀਟੀਈ ਨਹੀਂ ਕੀਤੀ, ਤਾਂ ਤੁਸੀਂ ਬਾਹਰ ਜਾ ਸਕਦੇ ਹੋ, ਆਪਣੀ ਗਰਲਫ੍ਰੈਂਡ ਨੂੰ, ਬॉयਫ੍ਰੈਂਡ ਨੂੰ ਮਿਲ ਸਕਦੇ ਹੋ। ਤੇ ਇਸੇ ਤਰ੍ਹਾਂ ਜੇ ਤੁਸੀਂ ਵੀ ਆਪਣਾ ਅਪਲਾਈ ਕਰਨਾ ਚਾਹੁੰਦੇ ਹੋ, ਆਜੋ ਮਿੱਤਰੋ, ਕਰੀਏ ਅਪਲਾਈ।